ਕਿੰਨਾ ਸੋਹਣਾ ਕੋਇਲ ਗਾਉਂਦੀ ਤੀ ਤੂੰ। ਇਹ ਮੈਂ ਤੇਰੀ ਆਵਾਜ਼ ਕਰਕੇ ਪੈਸੇ ਦੇ ਰਿਹਾ ਤੈਨੂੰ ਖਾੜੇ ਤੇ।
ਚੱਲ ਵੇ।
ਹਾਂ, ਤੈਨੂੰ ਤਾਂ ਮੈਂ 20 ਰੁਪਏ ਨਾ ਦੇਵਾਂ ਭੁੱਖੜ ਨੂੰ।
ਨਾ ਚਾਹ ਨਾ ਪਾਣੀ।
ਚਾਹ ਨਾ ਪਾਣੀ, ਗਾਂ ਤੇ ਜੀ ਕਿਤਾਬੇ ਚ ਬੈਠੀ।
ਚਾਹ ਬਣਾ ਕੇ ਪੀਤੀ ਆ, ਹੈਂ? ਤੇ ਐਂ ਤਾਂ ਕੀ ਕਹਿਣਾ ਸੀ, ਲਿਆ ਕੁੜੀਏ ਤੈਨੂੰ ਚਾਹ ਬਣਾ ਕੇ ਦੇਵਾਂ।
ਹਾਂ, ਫਿਰ ਤੂੰ ਗਾਣਾ ਛਨਾ ਮਹਿਫਲ ਲਾਇਆ ਕਰ, ਹੁਣ ਮੈਨੂੰ ਜੀ ਕਿਹਾ ਕਰ, ਮੈਂ ਵਿਆਹਿਆ ਗਿਆ, ਨਾਲੇ ਮੈਂ ਤੈਨੂੰ ਦੱਸਾਂ।
ਜਿਹਦੇ ਨਾਲ ਵਿਆਹ ਉਹ ਕਹਿੰਦਾ।
ਉਹ ਐਂ ਕਿ ਮੈਂ ਸਾਰੇ ਜੀ ਕਿਹਾ ਕਰਨਗੇ, ਵੱਡਾ ਵੀ ਕਿਹਾ ਕਰੂ ਆਪਣਾ ਮੈਨੂੰ ਜੀ। ਹਾਂ।
ਬੰਤ ਜੀ।
ਹਾਂ, ਬੰਤ ਜੀ ਕਿਹਾ ਕਰੂ। ਠੀਕ ਆ।
ਚੱਕੀ ਵਾਲਾ ਬਾਈ ਕਿੱਧਰ ਗਿਆ?
ਉਹ ਹਾਂ ਹੀ ਬੜਾ ਕੰਮ ਦਾ ਆਪਣਾ ਨਾਲ, ਮੇਰੇ ਨਾਲ ਤਾਂ ਹੈ ਨਹੀਂ। ਉਹ ਹਾਂ ਡੰਗਰ ਦਿਮਾਗ, ਜਮਾ ਡਲ ਦਿਮਾਗ। ਆਹਾ।
ਚੱਕੀ ਵਾਲੇ ਦਾ।
ਹੋਰ। ਹੋ ਦੋ ਪਲਾਂ ਕਰ ਸਕੀਆਂ ਜਾਈਆਂ, ਝੂਠ ਉਹਨਾਂ ਦੀ ਯਾਰੀ ਨੀ। ਹਾਏ ਅੱਜ ਦੇ ਵਿਛੜੇ ਕਦੋਂ ਮਿਲਾਂਗੇ ਜੱਟੀਏ।
ਗੱਲ ਤੇਰਿਆਂ ਮੁਕਾਇਆ ਸੱਚੀ ਮੁੱਕ ਜਾਣੀ ਏ। ਆ ਲੈ ਵੇਖ ਲੈ ਨਬਜ਼ ਮੇਰੀ ਰੁਕ ਜਾਣੀ ਏ।
ਤੇਰੇ ਲੱਗੀ ਸੱਟ ਵੇ ਤਾਂ ਵੀ ਰੋ ਪੈਂਦੀ, ਆਪਣੇ ਵੀ ਉਸੇ ਥਾਂ ਤੇ ਪੱਟੀ
ਬੰਨ੍ਹ ਲੈਂਦੀ ਸੀ।
ਮੇਰੇ ਲੱਗੀ ਸੱਟ ਦੇਖ ਤਾਂ ਵੀ ਰੋ ਪੈਂਦੀ ਸੀ, ਆਪਣੇ ਵੀ ਉਸੇ ਥਾਂ ਤੇ ਪੱਟੀ ਬੰਨ੍ਹ ਲੈਂਦੀ ਸੀ।
ਆਏ ਹਾਏ।
ਹੁਣ ਆ ਗਿਆ ਕਿ ਨਹੀਂ ਦੁੱਖ ਸਹਿਣਾ ਉਸ ਨੂੰ, ਕਿਤੇ ਮਿਲੇ
ਉਹ ਕੁੜੀ,
ਮਿਲੇ ਉਹ ਕੁੜੀ ਤਾਂ ਫਿਰ
ਕਹਿਣਾ ਉਸ ਨੂੰ। ਜੇ ਮਿਲੇ ਉਹ ਕੁੜੀ।
ਜਿੱਥੇ ਪਹਿਲੀ ਵਾਰ ਮਿਲੇ ਸੀ, ਯਾਦ ਆਊ ਉਹ ਥਾਂ ਤੈਨੂੰ। ਜਿਸ ਸਿਰ ਉੱਤੇ ਸਿਰ ਰੱਖ ਸੌਂਦੀ ਸੀ, ਨਹੀਂ ਭੁੱਲਣੀ ਉਹ ਛਾਂ ਤੈਨੂੰ। ਬੀਤੀਆਂ ਗੱਲਾਂ ਯਾਦ ਤੇਰੀ ਨੂੰ ਹਿਜਰ ਦੇ ਫਾਹੇ
ਲਾਉਣਗੀਆਂ।
ਸੁੱਤੀ ਪਈ ਨੂੰ
ਵੀ ਚਿੱਠੀਆਂ ਆਉਣਗੀਆਂ। ਚਿੱਠੀਆਂ ਆਉਣਗੀਆਂ। ਤੇਰਾ ਸਾਥ ਦਿੱਤਾ ਉਹਦੀ ਚਾਚੀ ਨੇ, ਨਾ ਸੌਦਾ ਕੰਮ ਹੋ ਗਿਆ ਤੀ। ਚੰਦਣਾ ਤੇ ਸਾਲਾਂ ਦਾ ਸੂਰਜ ਸਦਾ ਲਈ ਮੂੰਹ ਲੁਕੋ ਗਿਆ ਸੀ।
ਯਾਦਾਂ ਤੇਰੀਆਂ ਨੂੰ ਗਲ ਲਾ ਲਿਆ, ਦੁੱਖ ਕੋਈ ਵੀ ਸਹਿਣ ਨਾ ਦਿੱਤਾ। ਦੱਸ ਤੇਰਾ ਕੀ ਗਵਾਇਆ ਸੀ ਮੈਂ ਵੈਰਣੇ, ਤੂੰ ਮੇਰਾ ਕੱਖ, ਤੂੰ ਮੇਰਾ ਕੱਖ, ਤੂੰ ਮੇਰਾ ਕੱਖ ਰਹਿਣ ਨਾ ਦਿੱਤਾ।
ਉਹ ਯਾਰ ਤੱਕਿਆ ਹੈ ਮੇਰੇ ਨਾਲ ਦਾ ਵਾਪਸ ਮਨੋਂ ਲਾਤਾ ਬੰਦਾ।
ਉਹ ਬਾਬੇ ਦੇ ਜਾਣ ਲੱਗ ਗਿਆ ਅੱਜ ਬਾਈ।
ਕਿੱਥੇ?
ਬਾਬੇ ਦੇ ਜਾਣ ਲੱਗ ਗਿਆ।
ਆਪ ਡੇਰੇ ਜਾਣਾ, ਮੈਨੂੰ ਪਤਾ। ਉਹ ਆਪਣੇ ਨਾਲ ਤਾਂ ਹੈ ਨਹੀਂ। ਪਰਸੋਂ ਗੱਡੀ ਪਲਟ ਗਈ ਡੇਰੇ ਜਾਂਦੀ ਸੀ। ਉਹ ਜੁੜੀ ਤੇ ਡਿੱਗੀ ਗੱਡੀ ਸਾਰੀ। ਲੈ, ਹਾਂ ਜੀ, ਹੋਰ ਜਵਾਕ ਦੀ ਨਾਲ ਉਹਦੇ ਸੱਟਾਂ ਵੱਜੀਆਂ ਨੇ, ਬਚ ਗਏ ਖੜ।
ਸੱਚੀ ਗੱਲ ਹੈ।
ਉਹ ਜੁੜੀ ਤੇ ਡਿੱਗੀ ਗੱਡੀ ਵੀ ਸਹੀ ਗੱਲ ਆ, ਡੇਰੇ ਜਾਂਦੀ ਉਹ। ਗੱਲ ਦਿਮਾਗ।
ਨਾ ਕੀ ਗੱਲ ਹੋ ਗਈ ਸੀ?
ਉਹ ਮੈਂ ਨਾ, ਮੇਰੀ ਕੁੜਮਣੀ ਸੀ।
ਅੱਛਾ।
ਕੁੜਮਣੀ ਮੈਂ ਉਹ ਭਾਈ ਨੂੰ ਨਾਲ ਵਗ
ਸਾਹਮਣੇ ਤਾਂ ਲੱਗਦੀ ਨੀ ਬਾਬਾ ਤੇਰੀ ਕਚਰਾ ਕਚਰਾ ਕਰੀ।
ਉਹ ਕਚਰ ਕਚਰ ਨਹੀਂ, ਮੈਂ ਤੈਨੂੰ ਕਹਿਣਾ। ਮਖਾ ਜਿਹੜੀ ਮੇਰੀ ਕੁੜਮਣੀ ਸੀ, ਉਹ ਮਖਾ ਭਾਈ ਮੈਂ ਤੈਨੂੰ ਡੇਰੇ ਤੇ ਨਾਮ ਲਵਾ ਕੇ ਲਿਆਉਂਗਾ ਬਾਈ ਦਾ।
ਅੱਛਾ।
ਉਹ ਲੈ ਗਿਆ, ਉਹ ਕਹਿੰਦੀ ਪਿੰਡੋਂ ਬੁੜੀਆਂ ਹੋ ਜਾਣਗੀਆਂ। ਮੈਂ ਤੂੰ ਗੱਡੀ, ਮੈਂ ਗੱਡੀ ਕਰਾ, ਛੋਟਾ ਹਾਥੀ ਕਰਾਇਆ। ਛੋਟਾ ਹਾਥੀ ਕਰਾਇਆ, ਹਜੇ ਅਸੀਂ ਬਰਨਾਲਾ ਟੱਪੇ ਜੀ।
ਅੱਛਾ।
ਪੱਖੋਗੰਜ ਚੌਂਕ ਕੋਲੇ ਜਾ ਕੇ ਟਾਇਰ ਨਿਕਲ ਗਿਆ ਛੋਟੇ ਹਾਥੀ ਦਾ, ਬੀੜ ਚ ਡਿੱਗੀ ਗੱਡੀ।
ਫੇਰ ਬੁੜੀਆਂ ਬਚ ਗਈਆਂ?
ਸਾਰੇ ਸੱਟਾਂ ਵੱਜੀਆਂ, ਗਾਰੇ ਚ ਭਾਈ ਬੁਰਾ ਹਾਲ ਉੱਥੇ। ਮੇਰੇ ਚਿੱਟੇ ਕੱਪੜੇ, ਸਾਰੇ ਚਿੱਟੇ ਕੱਪੜੇ ਪਾ ਕੇ ਜਾਂਦੇ ਆ ਉੱਥੇ। ਹੈਂ?
ਤੁਸੀਂ ਤਾਂ ਫਿਰ ਬਾਈ ਫਿਰ ਐਵੇਂ ਪੁੱਠੇ ਪੰਗੇ ਲੈਂਦੇ ਆ।
ਉਹ ਮੈਂ ਤੁਹਾਨੂੰ ਦੱਸਦਾ, ਗੁਲਗੁਲੇ।
ਤੁਸੀਂ ਆਪਦੇ ਸਾਧਨ ਨਾਲ ਜਾਣਾ ਸੀਗਾ।
ਆਪਦੇ ਸਾਧਨ।
ਆਹ ਭੁੰਡਾ ਭਾਂਡਾ ਤੇ ਨਹੀਂ ਬੜਾ ਜਾਈਦਾ ਹੁੰਦਾ।
ਉੱਥੇ ਗੁਲਗੁਲੇ ਲੈ ਕੇ ਗਏ ਸੀ, ਗੁਲਗੁਲੇ ਮੱਥਾ ਟੇਕਣਾ ਨਾ। ਗੁਲਗੁਲੇ ਕਾ ਬਈ ਪੁੱਛੂ ਸਾਰੇ ਗਾਰੇ ਗੂਰੇ ਚ ਲਿਬੜ ਗਏ।
ਗੁਲਗੁਲੇ?
ਉਹ ਉੱਥੇ ਮੱਥਾ ਟੇਕ
ਬੰਦੇ ਲਿਬੜ ਕੇ ਗੁਲਗੁਲੇ ਕੇ ਪਿੱਛੇ ਰਹਿਣੇ ਸੀ।
ਅਸੀਂ ਕਹਿ ਤਾ, ਉੱਥੇ ਮੱਥਾ ਟੇਕਿਆ, ਉੱਥੇ ਅਸੀਂ ਦੋ ਟਾਈਮ ਸਮਾਧ ਬਣਾਏ। ਹਾਂ। ਬਾਬਾ ਜੀ ਨੇ ਉਹਦੇ ਕੋਲ ਦਰਸ਼ਨ ਦਿੱਤੇ ਸਾਨੂੰ ਜੀ। ਮੈਂ ਪਤਾ ਨਹੀਂ ਬਾਬਾ ਕਿਹੜੇ ਰੂਪ ਚ ਬੈਠਾ ਹੋਵੇ। ਪੱਕਾ ਖਾ ਲਿਆ ਉੱਥੇ।
ਕੀ ਪਤਾ ਚਿੱਕੜ 'ਚ ਬਾਬਾ ਬੈਠਾ ਹੋਵੇ।
ਹੋ ਸਕਦਾ, ਹੋ ਸਕਦਾ।
ਜਿਹੜਾ ਤਾਂ ਚਿੱਕੜ 'ਚ ਡਿੱਗਿਆ।
ਜਪਨਾਮ, ਜਪਨਾਮ ਮੇਰਾ ਮਾਲਕ। ਹਾਂ, ਉਹੀ ਗੱਲ ਹੈ।
ਹਨਾ, ਹੋ ਸਕਦਾ।
ਚੱਕਰ ਤੋਂ ਹੋ ਸਕਦਾ ਜਪਨਾਮ। ਪਰ ਉਹ ਗੱਲ ਹੈ ਵੀ ਦਰਸ਼ਨ ਦਿੰਦਾ ਮਾਲਕ। ਸਭ ਨੂੰ ਦਿੰਦਾ ਦਰਸ਼ਨ। ਤੂੰ ਤਾਂ ਲੈ ਚਲੇਂਗੀ ਨਾਲ?
ਹਾਂ, ਮੈਂ ਨਹੀਂ ਜਾਂਦੀ।
ਨਾ, ਬਾਪ ਤੋਂ ਨਹੀਂ, ਉਹ ਗੁਣ ਗਾਇਆ ਕਰੇਂਗੀ, ਮੈਂ ਚੱਕੀ ਵੇਚਤੀ। ਆਪਣਾ ਫੜਲ ਹੋ ਗਿਆ।
ਗੁਰਦੁਆਰੇ ਦੇ ਨਾਲ ਬੰਦੇ।
ਆਪਣਾ ਫੜਲ ਹੋ ਗਿਆ ਹੁਣ ਰਿਸ਼ਤੇ ਤੋਂ। ਆਪਣਾ ਵਧੀਆ ਕਾਰੋਬਾਰ ਆ ਮੇਰਾ, ਨਾਮ ਆਪਣਾ ਹੁਣ ਦਬੀ।
ਚਾਹ ਪੀਏਗਾ?
ਪੈਸੇ ਲੋੜ ਤੈਨੂੰ ਆ?
ਅਗਲੇ ਚਾਹ ਪੀਏਗਾ?
ਨਾ, ਤਾਂ ਨਹੀਂ, ਪੈਸੇ ਦੀ ਲੋੜ ਆ। ਪਰ 5 ਲੱਖ, 10 ਲੱਖ ਦੇਣਾ ਪਊ, 10 ਨਹੀਂ।
10 ਲੱਖ ਦੇ ਦੇ।
10 ਲੱਖ ਲੈ ਲਈ, ਮੈਂ ਉਹ ਲੈ ਵੱਡੀ ਕੰਪਨੀ ਲਾ ਕੇ ਡਬਲ ਹੁੰਦਾ।
ਮਰੇਗਾ ਕਿਉਂ? ਪੁੱਠੇ
ਤੇਰੇ ਕੋਲ 5000 ਬਣ, 10,000 ਬਣ। ਲਾ ਦੋ।
ਮੈਂ ਤਾਂ ਕੋਈ ਨਹੀਂ।
ਭਾਈ ਟੁਕੜੇ ਹੈਗੇ ਨੇ, ਤੈਨੂੰ ਕੋਈ ਦੇ ਦੇ, ਮੈਂ
ਮੈਂ ਲੈ ਲੈ ਪੈਸੇ।
ਉਹ ਆਥਣ ਤੱਕ ਡਬਲ ਹੋ ਜਾਣਗੇ, ਆਥਣ ਲੈ 500 ਹੈਗਾ ਤੇਰੇ ਕੋਲੇ, ਆਥਣ ਤੱਕ 1000 ਹੋ ਜੂ।
ਨੰਗ ਹੋਣਾ ਹੀ, ਸਾਨੂੰ ਵੀ ਨੰਗ ਕਰ। ਲੈ, ਉਹਦਾ ਕਿਰਾਇਆ ਲਾ ਕੇ ਜਾਊਂਗੀ ਮੈਂ।
ਤੂੰ ਕਾਹਨੂੰ ਕੋਈ ਰੁਪਿਆ ਬਣਾਇਆ ਜਾਂਦਾ, ਤੂੰ ਹਾਂ ਹੈ।
ਚੱਲ ਪੱਖਾ ਛੱਡ ਕੇ, ਤੇਰਾ ਤਾਂ ਦਿਮਾਗ ਘੱਟ ਕੰਮ ਕਰਦਾ।
ਦਿਮਾਗ। ਸੋਹਣਾ ਹੋਗਾ ਪਹਿਲਾਂ ਨਾਲੋਂ ਮੈਂ। ਹਾਂ? ਸਕਿਨੀ ਆ ਮੈਂ? ਮੈਂ ਪਹਿਲੇ ਨੂੰ ਸਕਿਨੀ ਰਹਾ ਹੂੰ।
ਗਲੋ ਆ ਗਿਆ ਤੇਰੇ।
ਮੈਂ ਪਹਿਲੇ ਨੂੰ ਸਕਿਨੀ ਰਹਾ ਹੂੰ ਮੋਟਾ। ਮਤਲਬ, ਯਾਰ ਮੇਰੇ, ਚਲੋ ਹੁਣ ਕਈ ਗੱਲ ਕਹਾਂ, ਮੇਰੀ ਗਰਲਫ੍ਰੈਂਡ ਹੁੰਦੀ ਇੱਕ, ਗਰਲਫ੍ਰੈਂਡ ਮੇਰੀ।
ਗਰਲਫ੍ਰੈਂਡ ਹੁੰਦੀ?
ਹਾਂ, ਗਰਲਫ੍ਰੈਂਡ। ਜਦੋਂ ਸਕੂਲ ਚ ਪੜ੍ਹਦੇ ਹੁੰਦੇ ਨਾ, ਉਹ ਮੇਰੇ ਬਾਅਦ ਸਪੈਸ਼ਲ ਪਰੌਂਠੇ ਲੈ ਕੇ ਆਉਂਦੇ ਬਣਾ ਕੇ ਘਰੋਂ।
ਪਰੌਂਠੇ ਬਣਾ ਕੇ?
ਹਾਂ, ਸਪੈਸ਼ਲ। ਹਾਂ, ਬੜਾ ਇੱਕ ਖਾਂਦੀ, ਪੰਜ ਪਰੌਂਠੇ, ਚਾਰ ਮੈਂ ਖਾਂਦਾ ਹੁੰਦਾ।
ਚਾਰ ਤੂੰ ਖਾਂਦਾ।
ਚਾਰ ਮੈਂ ਖਾਂਦਾ। ਹੁਣ ਮੇਰੇ ਆ ਕਾਟੋ ਗਲ ਪੈ ਗਈ, ਇਹੋ ਜਿਹੀ, ਇਹੋ ਜਿਹੀ ਵਿਆਹੀ ਆ ਮੇਰੇ ਮਨੁੱਖ ਨਹੀਂ।
ਮੇਰੇ ਉਹੀ ਗੱਲ ਹੈ, ਮਾੜਾ ਪੈੜਾ ਆ ਗਿਆ ਮੇਰੇ ਘਰ ਦੇ ਵਿੱਚ। ਮੈਥੋਂ ਮੇਰਾ ਘਰ ਛੱਡਿਆ, ਮੈਂ ਕਿਹਾ ਮੈਂ ਘਰ ਛੱਡ ਕੇ ਮੈਂ ਆਪਣੇ ਤੀਏ ਥਾਂ ਰਹਿਣਾ।
ਘਰ ਜਮਾਈ ਬਣ ਗਿਆ।
ਘਰ ਜਮਾਈ ਬਣਾਤਾ ਮੈਂ।
ਘਰ ਜਮਾਈ ਬਣਨਾ ਕਿੰਨਾ ਕੁ ਔਖਾ ਲੱਗਦਾ?
ਬਹੁਤ ਔਖਾ ਭਾਈ, ਬਹੁਤ ਔਖਾ।
ਕਿਵੇਂ ਕਿ ਕੀ ਹੋ ਜਾਂਦਾ?
ਉਹ ਬਗਾਨੇ ਥਾਂ ਰਹਿਣਾ, ਬਗਾਨੇ ਟੁਕੜਿਆਂ ਤੇ ਰਹਿਣਾ ਔਖਾ, ਮੇਰਾ ਸਹੁਰੇ ਨਾਲ।
ਨਹੀਂ, ਮੇਰੀ ਗੱਲ ਸੁਣ, ਘਰ ਜਵਾਈ ਬਣ ਕੇ ਤੁਸੀਂ ਕਹਿੰਦੇ ਅਸੀਂ ਔਖੇ ਹੋ ਗਏ, ਤੇ ਜਦੋਂ ਜਨਾਨੀਆਂ ਵਿਆਹ ਕੇ ਜਾਂਦੀਆਂ ਕਿਸੇ ਬਗਾਨੇ ਪਿੰਡ, ਬਗਾਨੇ ਘਰੇ, ਬਗਾਨੇ ਬੰਦੇ ਨਾਲ, ਉਹਨਾਂ ਨੂੰ ਨਹੀਂ ਲੱਗਦਾ ਹੁੰਦਾ?
ਉਹ ਫਿਰ ਉਹਦਾ ਹੋ ਜਾਣਾ ਨਾ ਸਾਰਾ ਉੱਥੇ, ਉਹਦਾ ਹੁਣ ਰੀਤੀ ਰਿਵਾਜ ਹੈ ਮੌਸਮ ਦਾ, ਰੀਤੀ ਰਿਵਾਜ। ਉਹਦਾ ਹੁਣ ਹਰ ਹੀਲੇ ਆਉਣੀ। ਜਿਵੇਂ ਹੁਣ ਹਰ ਸਾਲ ਸਾਉਣ ਆਉਂਦਾ ਹੈ, ਜਦੋਂ ਮੁੰਡਾ ਵਿਆਹਿਆ ਗਿਆ ਤਾਂ ਲੜਕੀ ਨੇ ਆਪਦੇ ਸਹੁਰੇ ਪਰਿਵਾਰ 'ਚ ਆਉਣਾ ਹੀ ਆਉਣਾ। ਹੁਣ ਆਪਣੀ ਕਾਟੋ ਉੱਥੇ ਗਈ ਸੀ ਵਿਆਹ ਕੇ, ਉਹ ਹੁਣ ਮੈਨੂੰ ਥੋੜ੍ਹਾ ਲੈ ਤੂਰੇ ਬਹਿ ਕੇ, ਪਹਿਲਾਂ ਉੱਥੇ ਗਈ ਸੀ। ਉਹ ਤੋਂ ਬਾਅਦ ਸਾਡੀ ਮੈਰਿਜ ਐਨੀਵਰਸਰੀ ਤੋਂ ਮੇਰਾ ਸਾਨੂੰ 22, 22 ਆ, 22।
ਕਿੰਨੀ ਮੈਰਿਜ ਐਨੀਵਰਸਰੀ? ਅੱਛਾ।
ਮੇਰੀ ਮੈਰਿਜ ਹੋਈ ਹੈ ਸੰਨ 1922 ਦੇ ਵਿੱਚ। ਸੰਨ 1922 ਦੇ ਵਿੱਚ ਮੇਰੀ ਮੈਰਿਜ ਹੋਈ ਸੀ। ਤੇ
ਹੁਣ ਤਾਂ ਤੂੰ 50 ਵਾਰੀ ਮਰ ਗਿਆ ਹੁੰਦਾ ਜੇ 22 ਚ ਵਿਆਹ ਹੁੰਦਾ, ਕੀ ਗੱਲਾਂ ਕਰਦਾ ਤੂੰ?
ਲੈ, ਸੰਨ 1922 ਦੇ ਵਿੱਚ ਹੋਈ ਹੋਈ ਆ, ਤੂੰ ਕੋਈ ਫਰਜ਼ੀ ਉਮਰ। ਆਪ ਨੂੰ ਪਤਾ ਤੈਨੂੰ ਮੱਤ ਹੈ ਨਹੀਂ ਕਾਸ਼ੇ ਦੀ। ਉਦੋਂ ਮੈਰਿਜ ਹੋਈ ਮੇਰੀ, ਹੁਣ ਹਰ ਸਾਲ ਐਨੀਵਰਸਰੀ ਮੰਨਦੇ।
ਨਾ ਤੂੰ ਅੰਗਰੇਜ਼ਾਂ ਤੋਂ ਪਹਿਲਾਂ ਦਾ ਹੈਗਾ।
ਉਹ ਮੇਰੀ ਮੈਰਿਜ ਐਨੀਵਰਸਰੀ ਤਾਂ ਗੁਲਗੁਲੇ ਪਕੜ ਮੱਥਾ ਟੇਕਦਾ ਦੋ ਜੀਆਂ ਦਾ। ਹੋਰ?
ਕਿ ਤੁਸੀਂ ਕਿਹੜਾ ਪ੍ਰੇਤਾ?
ਹਾਂ, ਪ੍ਰੇਤ ਨਹੀਂ, ਫਿਰ ਵੀ ਮੱਥਾ ਟੇਕਦਾ ਮੈਰਿਜ ਐਨੀਵਰਸਰੀ ਤੇ। ਤੇ ਹੁਣ ਤੂੰ ਲਾ ਲੈ, ਸੰਨ 1900, ਹੁਣ ਕਿੰਨਾ ਚੱਲਦਾ, ਸੰਨ 2024, 24 ਚੱਲਦਾ, ਕਿੰਨੇ ਸਾਲ ਹੋ ਗਏ, ਉਹ ਪਰੰਪਰਾ ਚੱਲਦੀ ਆ ਰਹੀ ਹੈ। ਦੇਖੋ, ਅੱਛਾ। ਮੇਰੀ ਗਰਲਫ੍ਰੈਂਡ ਆ ਜਿਹੜੀ, ਉਹ ਵੀ ਮੱਥਾ ਟੇਕਦੀ ਆ ਮੇਰੇ ਉੱਤੇ। ਹੋਰ?
ਮੁੰਡਾ ਹੋਇਆ ਸੀ?
ਹੈਂ?
ਮੁੰਡਾ ਹੋਇਆ ਸੀ?
ਹੋਰ? ਉਹ ਮੱਥਾ ਟੇਕਦਾ ਇਸ ਸਾਲ ਸਾਡੇ। ਤਾਂ ਹੁਣ ਮੈਂ ਬਹੁਤ ਖੁਸ਼ ਹਾਂ। ਚਲੋ, ਜਿਹੜੀ ਹੁਣ ਕਰਮਾਂ ਤੇ ਸੀ ਕਾਟੋ। ਪਰ ਮੈਂ ਮੇਰੀ ਗਰਲਫ੍ਰੈਂਡ ਨਾਲ ਮੈਂ ਰੋਣਾ ਰਾਤ ਨੂੰ, ਮੈਂ ਰਾਤ ਨੂੰ 2-2 ਵਜੇ ਰੋਣਾ ਰਾਤ ਨੂੰ। ਫਿਰ ਗਰਲਫ੍ਰੈਂਡ ਯਾਦ ਆਉਂਦੀ ਆ, ਮੈਂ ਰੋਣਾ। ਮੈਂ ਕਾਟੋ ਕਹਿੰਦੀ ਆ, ਫਿਰ ਮੈਂ ਕਾਟੋ ਕਹਿੰਦਾ, ਮੈਂ ਇਹ ਚੀਜ਼ ਵਿੱਚ ਤੈਨੂੰ ਦਖਲ ਦੇਣ ਦੀ ਲੋੜ ਨਹੀਂ। ਹੁਣ ਮੈਂ ਤੇਰਾ ਤੇਰੀ ਰਹੂੰਗਾ ਮੈਂ। ਸਹੀ ਗੱਲ ਹੈ, ਤੂੰ ਜੇ ਮੈਂ ਗਲਤ ਆ ਤਾਂ ਮੈਨੂੰ ਦੱਸ।
ਨਹੀਂ, ਸਹੀ ਹੈ।
ਸਹੀ ਗੱਲ ਹੈ। ਹੁਣ ਜਿਹੜੀ ਗੱਲ ਸੁਣ, ਹੁਣ ਗੱਲ ਸੁਣਨ ਜੋਗਾ। ਜਿਹੜੀ ਮੇਰੀ ਗਰਲਫ੍ਰੈਂਡ ਹੈ, ਗਰਲਫ੍ਰੈਂਡ, ਉਹਨੇ ਵਿਆਹ ਕਰਾਇਆ, ਉਹਨੇ ਬਾਹਰ ਗੋਰੇ ਨਾਲ ਵਿਆਹ ਕਰਾਇਆ।
ਅੱਛਾ।
ਮੇਰੀ ਗੋਰੇ ਨਾਲ ਬਣਦੀ ਨਹੀਂ। ਪ੍ਰੋਪਰ ਗੱਲ, ਪ੍ਰੋਪਰ ਗੱਲ। ਐ ਚੀਜ਼ਾਂ ਦਾ ਫਾਇਦਾ ਨਹੀਂ ਹੁੰਦਾ। ਤੂੰ ਆਏ ਮੇਰੀ ਮੈਰਿਜ ਐਨੀਵਰਸਰੀ ਤੇ ਆਈ, ਗੁਲਗੁਲੇ ਖਾ ਕੇ ਮੱਥਾ ਟੇਕੂਗਾ ਉੱਥੇ।
5 ਮਿੰਟ ਹੋ ਗਏ ਤੇਰੇ ਕੁੱਤੇ ਭਕਾਈ ਕਰੀ ਜਾਂਦੇ ਨੂੰ। ਨਾ, ਹੋ ਜਾ ਪਰੇ।
ਠੇਕਾ ਕਰ ਦਿੰਦੇ ਖਾਲੀ, ਹੁੰਦੇ ਜਦ ਬੈਲੀ ਇਕੱਠੇ। ਖਾਲੀ ਕਰ ਦੇਣ ਬੋਤਲਾਂ, ਮੂੰਹ ਲਾ ਕੇ ਪਹਿਲੇ ਡੱਟੇ। ਹੋ ਭੁੱਕੀ ਨੂੰ ਲਾਉਂਦੇ ਰਗੜਾ, ਮਾਛੀ ਪਾਉਂਦੇ ਨਾ ਪਾਣੀ ਨੀ। ਠੇਕੇ ਤੇ, ਠੇਕੇ ਤੇ ਘਰ ਪਾ ਲੈਣਾ, ਮੌਜ ਲੱਗ ਜਾਣੀ ਨੀ। ਠੇਕੇ ਤੇ ਘਰ ਪਾ ਲੈਣਾ। ਕਿੱਧਰ ਗਈ?
ਕੀ ਗੱਲ ਆ?
ਠੇਕੇ ਤੇ ਘਰ ਪਾ ਲੈਣਾ, ਮੌਜ ਲੱਗ ਜਾਣੀ ਨੀ। ਠੇਕੇ ਤੇ ਘਰ ਪਾ ਲੈਣਾ।
ਆਉਣਾ।
ਪੱਖਾ ਛੱਡ ਵੇ ਤੂੰ, ਐਡੀ ਗੱਲ ਆ।
ਇੱਕ ਉਹ ਸੁਣਾ ਮੈਨੂੰ, ਉਹ ਗਾਣਾ ਬਈ ਨਾਲ ਖੜ ਕੇ ਮੈਂ ਸੁਣਾਉਣਾ। ਆਹਾ। ਹੋ ਦੋ ਭੈਣਾਂ ਕਰ ਸਕੀਆਂ ਜਾਈਆਂ, ਝੂਠ ਉਹਨਾਂ ਦੀ ਯਾਰੀ ਨੀ। ਹਾਏ ਅੱਜ ਦੇ ਵਿਛੜੇ ਕਦੋਂ ਮਿਲਾਂਗੇ, ਜੱਟੀਏ ਸਮਝ ਨਾ ਆਵੇ ਨੀ। ਹਾਏ ਬੰਤ ਅਨਮੋਲ ਵਾਲਾ ਮਾਛੀ ਰੋਵੇ ਤੇ ਕੁਰਲਾਵੇ ਨੀ। ਨੀ ਆਖੇ ਲੱਗ ਲਾ ਮੇਰੀਆਂ, ਮੰਨ ਲਾ ਪਊ ਪਛਤਾਉਣਾ, ਜਵਾਨੀ ਟਲ ਜੂ ਨੀ ਹਾਏ ਡੁੱਬ ਜਾਣੀ ਏ।
ਘੈਂਟ ਆ ਬਾਬਾ।
ਖੇੜਿਆਂ ਦੇ ਵਿੱਚ ਹੀਰ ਸਲੇਟੀ ਰਾਂਝੇ ਤਾਂ ਵਾਲੇ ਨੀ। ਹਾਏ ਅੱਜ ਦੇ ਵਿਛੜੇ ਕਦੋਂ ਮਿਲਾਂਗੇ, ਜੱਟੀਏ ਸਮਝ ਨਾ ਆਵੇ ਨੀ। ਅਜੇ ਵਿਛੜੀ ਕਿਆ ਵਾ ਹੀਰੇ ਰੋਵੇ ਤੇ ਕੁਰਲਾਵੇ ਨੀ। ਨੀ ਕਿਹੜੇ ਜੁਗ ਦਾ ਲੈ ਲਿਆ ਬਦਲਾ ਨੀ, ਮੂੰਹ ਦੀ ਮਿੱਠੀ ਏ ਜਵਾਨੋਂ ਕੱਚੀ ਏ ਨੀ ਜਾਂਦੀ, ਕੱਢ ਕੇ ਕਾਲਜਾ ਲੈ ਗਈ ਨੀ ਹਾਏ ਡੁੱਬ ਜਾਣੀ ਏ। ਕਿਵੇਂ ਲੱਗਿਆ ਗਾਣਾ?
ਬਹੁਤ ਕਲੀ ਹੈ।
ਕਲੀ ਆ, ਹਾਂ।
ਮਨ ਤੇ।
ਮੇਜੇ ਜੱਟ ਦੀਆਂ ਗਾਨੀਆਂ ਤੋੜਨ ਤੋਂ ਬਾਅਦ ਤੇ ਸਾਹਿਬਾਂ ਦੇ ਮਨ ਵਿੱਚ ਇੱਕ ਖਿਆਲ ਆਇਆ। ਉਹ ਕੀ ਆਇਆ? ਹੈ ਸਿੱਟਾ ਵੇਖਿਆ ਕਮਾਲ ਜਦੋਂ ਇਸ਼ਕ ਦਾ, ਨੀ ਮੇਰਾ ਧੱਕ ਧੱਕ ਕਰਦਾ ਏ ਸਾਹ। ਹੈ ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ, ਹੈ ਜੱਟੀ ਦੇ ਪੇਸ ਗਈਆਂ ਨੇ ਆ। ਕਿੱਥੇ ਚੱਲ ਕੇ, ਇਹ ਮੈਨੂੰ ਕਹਿੰਦੀ ਸੀ ਸਾਹਿਬਾਂ, ਕਿੱਥੇ ਚੱਲ ਕੇ ਤਾਂ ਦਿਲ ਚ ਵਾੜਿਆ। ਇਹ ਦੂਆ ਮੈਨੂੰ ਆਉਂਦਾ ਨਹੀਂ, ਖੈਰ ਮੈਨੂੰ ਇੰਨਾ ਕੀ ਆਉਂਦਾ।
ਗਾਣੇ ਬਹੁਤ ਸੋਹਣੇ ਨੇ।
ਹਾਂ, ਗਾਣੇ ਤਾਂ ਮੈਂ ਬਹੁਤ ਸੋਹਣੇ ਗਾਉਣਾ। ਮਾਸੀ ਤੇਰੇ ਤੇ ਇੱਕ ਸ਼ਾਇਰੀ ਲਿਖਦਾ, ਤੇਰੇ ਤੇ ਨੂੰ ਸੁਣਾਉਣਾ ਤੈਨੂੰ ਸਭ। ਕਹਿੰਦਾ ਕਿਸੇ ਫੁੱਲਾਂ ਵਾਲੀ ਤਿੱਤਲੀ ਦਾ ਪਰਛਾਵਾਂ ਪੈ ਗਿਆ ਤੇਰੇ। ਉਹ ਫੁੱਲਾਂ ਉੱਤੇ ਡੁੱਲਦੀ ਏ, ਤੂੰ ਡੁੱਲ ਜੇ ਸੋਹਣੇ ਚਿਹਰੇ ਤੇ। ਪਰ ਰੋਜ਼ ਰੋਜ਼ ਦਿਨ ਨਵਿਆਂ ਦੇ ਸੰਗ ਕਾਰ ਬਦਲਦੀ ਰਹਿ ਜਾਏਂਗੀ। ਹੱਥ ਕੱਖ ਨਹੀਂ ਆਉਣਾ ਬੇਕਦਰੇ ਨੂੰ, ਬਸ ਯਾਰ ਬਦਲਦੀ ਰਹਿ ਜਾਏਂਗੀ।
ਪੱਖਾ ਤਾਂ ਛੱਡ ਲਾ।
ਕੈਸੇ ਹੋ?
ਪੱਖਾ ਕਾਹਤੋਂ ਬੰਦ ਕਰ ਰੱਖਿਆ ਹੈ?
ਆ ਪਸ਼ੂ ਜਦੋਂ ਬੰਦ ਕੀਤਾ ਵਾ।
ਕੰਨ ਮਾਰੂ ਮੈਂ, ਪਸ਼ੂ ਕਹਿਣੀ ਆ।
ਹੋਰ ਕੀ ਆ?
ਛੱਡ ਲਾ। ਹਾਂ, ਮੈਂਟਲ ਦਿਮਾਗ।
ਤੂੰ ਆ।
ਇਹ ਸਾਡਾ ਕੈਮਰਾਮੈਨ, ਬੁੱਠੇ ਤੇ ਮਾਰੂ ਮੈਂ। ਗਾਣਾ ਸੁਣਾ ਮੇਰੇ ਉੱਤੇ ਵਿਆਹ ਤੇ ਅੱਜ।
ਕੀ ਗੱਲ ਹੈ?
ਗਾਣਾ ਸੁਣਾ ਦੇ, ਪਰ ਤੈਨੂੰ ਹੁੰਦਾ ਕੁਝ ਸੁਣਾ ਦੇਂਗੀ।
ਸੜੇ ਹਾਣ ਮੁਸ਼ਕ ਦਾ ਘਰ।
ਮੈਂ ਚੱਲ, ਮੈਂ ਤਾਂ ਛੜਿਆ ਨਹੀਂ, ਠੀਕ ਆ, ਗਾਣਾ ਸੁਣਾ।
ਸੁਣਾ ਦਿੰਨੀ ਆ। ਗੱਲ ਤੇਰਿਆਂ ਮੁਕਾਇਆਂ ਸੱਚੀ ਮੁੱਕ ਜਾਣੀ ਏ। ਆ ਲੈ ਵੇਖ ਲੈ ਨਬਜ਼ ਮੇਰੀ ਰੁਕ ਜਾਣੀ ਏ। ਸਾਡਾ ਪਿਆਰ ਕਾਹਤੋਂ ਤੇਰੇ ਲਈ ਤਮਾਸ਼ਾ ਹੋ ਗਿਆ, ਸਾਡੀ ਜਾਨ ਤੇ ਬਣੀ ਏ, ਸਾਡੀ ਜਾਨ ਤੇ ਬਣੀ ਏ, ਤੇਰਾ ਹੱਸ ਹੋ ਗਿਆ, ਸਾਡੀ ਜਾਨ ਤੇ ਬਣੀ ਐ। ਹਾਏ, ਕੀ ਗੱਲ ਵੇ, ਨਾ ਚਾਹ ਨਾ ਪਾਣੀ, ਤੂੰ ਗਾਣੇ ਸੁਣਨ ਲੱਗ ਗਿਆ।
ਉਹ ਫਿਰ ਕਿੰਨਾ ਸੋਹਣਾ ਤੇ ਗਾ ਰਹੀ ਸੀ, ਕੋਇਲ ਬੋਲਦੀ ਸੀ ਤੇਰੀ ਬਾਤ ਚ ਕੋਇਲ।
ਕਿਉਂ ਕੀਤੀ ਐ ਤੂੰ ਗੱਲ ਸਾਨੂੰ ਛੱਡ ਜਾਣ ਦੀ? ਪਿਆਰ ਸਾਡਾ ਦਿਲ ਆਪਣੇ ਚੋਂ ਕੱਢ ਜਾਣ ਦੀ। ਕਿਉਂ ਕੀਤੀ ਐ ਤੂੰ ਗੱਲ ਸਾਨੂੰ ਛੱਡ ਜਾਣ ਦੀ? ਪਿਆਰ ਸਾਡਾ ਦਿਲ ਆਪਣੇ ਚੋਂ ਕੱਢ ਜਾਣ ਦੀ। ਤੇਰਾ ਕਿਹਾ ਸਾਨੂੰ ਵਰਦਾ ਗੰਡਾਸਾ ਹੋ ਗਿਆ, ਸਾਡੀ ਜਾਨ ਤੇ ਬਣੀ ਐ, ਸਾਡੀ ਜਾਨ ਤੇ ਬਣੀ ਐ, ਤੇਰਾ ਹਾਸਾ ਹੋ ਗਿਆ, ਸਾਡੀ ਜਾਨ ਤੇ ਬਣੀ ਐ। ਹਾਏ, ਭਾਜਾ ਮੈਂ ਤਾਂ
ਕਿੰਨਾ ਸੋਹਣਾ ਕੋਇਲ ਗਾਉਂਦੀ ਸੀ ਤੂੰ। ਇਹ ਮੈਂ ਤੇਰੀ ਬਾਤ ਕਰਕੇ ਪੈਸੇ ਦੇ ਰਿਹਾ ਤੈਨੂੰ ਖਾੜੇ ਤੇ।
ਚੱਲ ਵੇ।
ਹਾਂ, ਤੈਨੂੰ ਤਾਂ ਮੈਂ 20 ਰੁਪਏ ਨਾ ਦੇਵਾਂ ਭੁੱਖੜ ਨੂੰ।
ਨਾ ਚਾਹ ਨਾ ਪਾਣੀ।
ਚਾਹ ਨਾ ਪਾਣੀ, ਗਾਂ ਤੇ ਦੀ ਘਟਾਬੇ ਤੇ ਬੈਠੀ।
ਚਾਹ ਬਣਾ ਕੇ ਪੀਤੀ ਆ, ਹੈਂ? ਤੇ ਐਂ ਤਾਂ ਕੀ ਕਹਿਣਾ ਸੀ, ਲਿਆ ਕੁੜੀਏ ਤੈਨੂੰ ਚਾਹ ਬਣਾ ਕੇ ਦੇਵਾਂ।
ਹਾਂ, ਫਿਰ ਤੂੰ ਗਾਣਾ ਛਨਾ ਮਹਿਫਲ ਲਾਇਆ ਕਰ, ਹੁਣ ਮੈਨੂੰ ਜੀ ਕਿਹਾ ਕਰ, ਮੈਂ ਵਿਆਹਿਆ ਗਿਆ, ਨਾਲੇ ਮੈਂ ਤੈਨੂੰ ਦੱਸਾਂ।
ਜਿਹਦੇ ਨਾਲ ਵਿਆਹ ਉਹ ਕਹੇ।
ਹੁਣ ਐਂ ਕਿ ਮੈਂ ਸਾਰੇ ਜੀ ਕਿਹਾ ਕਰਨਗੇ, ਵੱਡਾ ਵੀ ਕਿਹਾ ਕਰੂ ਆਪਣਾ ਮੈਨੂੰ ਜੀ। ਹਾਂ।
ਬੰਤ ਜੀ।
ਹਾਂ, ਬੰਤ ਜੀ ਕਿਹਾ ਕਰੂ। ਠੀਕ ਆ।
ਚੱਕੀ ਵਾਲਾ ਬਾਈ ਕਿੱਧਰ ਗਿਆ?
ਉਹ ਹਾਂ ਹੀ ਬੜਾ ਕੰਮ ਆਪਣੇ ਨਾਲ, ਹਾਂ, ਮੇਰੇ ਨਾਲ ਤਾਂ ਹੈ ਹੀ। ਉਹ ਹਾਂ ਡੰਗਰ ਦਿਮਾਗ, ਜਮਾ ਡਲ ਦਿਮਾਗ।
ਚੱਕੀ ਵਾਲੇ ਦਾ।
ਹੋਰ।